ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਉਮੀਦ ਆ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਕਿਸੇ ਨਵੀਂ ਲੋਕੇਸ਼ਨ ਤੇ ਲੈ ਕੇ ਚੱਲੇ ਆ। ਲੋਕੇਸ਼ਨ ਕਾਦੀ, ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਹੀ ਆ, ਜੋ ਕਿ ਸਾਡੇ ਬਿਲਕੁਲ ਨੇੜੇ ਨਜ਼ਦੀਕ ਹੀ ਆ, ਤੇ ਉਹ ਤੁਹਾਨੂੰ ਅੱਜ ਦਿਖਾ ਕੇ ਲਿਆਵਾਂਗੇ ਤੇ ਤੁਸੀਂ ਜੁੜੇ ਰਹੋ। ਬਾਕੀ ਦਿਖਾਉਂਦੇ ਤੁਹਾਨੂੰ ਰਾਹ ਦੀ ਵੀਡੀਓ ਵੀ, ਅੱਗੇ ਜਾ ਕੇ ਫਿਰ ਤੁਹਾਨੂੰ ਪੂਰਾ ਦਿਖਾਵਾਂਗੇ ਜੋ ਜੋ ਉੱਥੇ ਹੋਇਆ। ਤੁਹਾਨੂੰ ਤਾਂ ਚਲੋ ਪਤਾ ਆ ਤੇ ਆਪਾਂ ਤੁਹਾਨੂੰ ਵੀ ਦੱਸਾਂਗੇ ਜਿਨ੍ਹਾਂ ਵੀਰ ਭਰਾਵਾਂ ਨੂੰ ਨਹੀਂ ਵੀ ਪਤਾ। ਤੇ ਮਿਲਦੇ ਆ ਆਪਾਂ ਜੀ, ਓਕੇ ਜੀ। ਤੇ ਲਓ ਜੀ, ਰਾਹਾਂ ਤੇ ਪੈ ਚੁੱਕੇ ਆ। ਅੱਜ ਬਹੁਤੀ ਦੂਰ ਨਹੀਂ ਜਾਣਾ, ਲਾਗੇ ਹੀ ਹੈ ਬਿਲਕੁਲ। ਤੇ ਇੱਕ ਹੈ ਕਿੱਧਰਲੀ ਲੋਕੇਸ਼ਨ ਤੇ ਵੀ ਤੁਹਾਨੂੰ ਮੈਂ ਥੋੜਾ ਜਿਹਾ ਦੱਸ ਹੀ ਦਿੰਦਾ ਇਹਦੇ ਬਾਰੇ। ਆਪਾਂ ਚੱਲੇ ਆ ਛੋਟਾ ਘੱਲੂਘਾਰਾ ਸਾਹਿਬ, ਤੇ ਇੱਕ ਸਾਡੇ ਲਾਗੇ ਛੋਟਾ ਘੱਲੂਘਾਰਾ ਸਾਹਿਬ ਗੁਰਦੁਆਰਾ ਸਾਹਿਬ ਹੈਗਾ ਆ, ਤੇ ਉੱਥੇ ਆਪਾਂ ਚੱਲੇ ਆ। ਇਹ ਛੋਟਾ ਘੱਲੂਘਾਰਾ ਜਿਹੜਾ ਹੋਇਆ ਕਾਹਨੂੰਵਾਨ ਛੰਭ ਦੇ ਵਿੱਚ ਹੋਇਆ ਆ, ਜਿਹਨੂੰ ਕਿ ਆਪਾਂ ਜੰਗ ਕਹਿ ਦਿੰਦੇ ਆ, ਘਮਸਾਨ ਦਾ ਯੁੱਧ ਕਹਿ ਦਿੰਦੇ ਆ, ਤੇ ਉਹ ਹੋਇਆ ਸੀਗਾ। ਉਹ ਤੁਹਾਨੂੰ ਦਿਖਾਵਾਂਗੇ ਆਪਾਂ ਅੱਗੇ ਜਾ ਕੇ। ਪੂਰਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਤੇ ਉੱਥੇ ਦਸ ਕੁ ਹਜ਼ਾਰ ਸਿੰਘ ਸ਼ਹੀਦ ਹੋਇਆ ਸੀਗਾ ਉਹਨਾਂ ਵੇਲਿਆਂ ਦੇ ਵਿੱਚ। ਤੇ ਰਾਹਾਂ ਵੱਲ ਵੱਧਦੇ ਪਏ ਆ, ਤੁਸੀਂ ਓਨਾ ਚਿਰ ਰਾਹ ਦਾ ਆਨੰਦ ਮਾਣੋ, ਤੁਹਾਨੂੰ ਕਰਾਉਂਦੇ ਦਰਸ਼ਨ। ਵਾਲੇ ਰੋਡ ਤੇ ਪੈ ਗਏ ਆ, ਯਾਨੀ ਕਿ ਗੁਰਦਾਸਪੁਰ ਨੂੰ ਇਹ ਰੋਡ ਜਾਂਦਾ, ਗੁਰਦਾਸਪੁਰ ਤੋਂ ਫਿਰ ਅੰਮ੍ਰਿਤਸਰ ਨੂੰ ਰੋਡ ਚੜ੍ਹਦਾ ਆ ਇਹ। ਤੇ ਟ੍ਰੈਫਿਕ ਬੜੀ ਆ, ਟ੍ਰੈਫਿਕ ਇਸ ਕਰਕੇ ਆ ਗੱਡੀਆਂ ਹੌਲੀ ਜਾਂਦੀਆਂ ਕਿਉਂਕਿ ਇਸ ਰੋਡ ਤੇ ਖੱਡੇ ਬਹੁਤ ਆ, ਬਹੁਤ ਜ਼ਿਆਦਾ ਟੋਏ ਟੱਬੇ ਆ, ਤੇ ਇੱਥੋਂ ਬੜਾ ਆਰਾਮ ਨਾਲ ਹੀ ਜਾਣਾ ਪੈਂਦਾ ਆ। ਆਹ ਦੇਖ ਲਓ ਪੁਲ ਪਰਲੇ ਪਾਸੇ, ਜਿਹੜੇ ਸਾਡੇ ਪਿੰਡ ਵਾਲੀ ਰੋਡ ਆਉਂਦੀ ਨਾ, ਜਿੱਦਾਂ ਹੀ ਪਰਲੇ ਪਾਸੇ ਆਪਣਾ ਪੁਲ ਪਰ ਕ੍ਰਾਸ ਕਰਦੇ ਆਪਾਂ ਤੇ ਬਿਲਕੁਲ ਰੋਡ ਸਾਫ਼ ਆ ਸਾਡਾ ਮੁਕੇਰੀਆਂ ਤੱਕ, ਜਿਹੜਾ ਨੌ ਦਸ ਕਿਲੋਮੀਟਰ। ਪਰ ਜਿਹੜਾ ਇਹ ਦਸ ਪੰਦਰਾਂ ਕਿਲੋਮੀਟਰ, ਚਲੋ ਪੂਰਾ ਤਾਂ ਨਹੀਂ ਮੈਂ ਕਹਿ ਸਕਦਾ, ਥੋੜਾ ਜਿਹਾ ਟੋਟੇ ਹੈਗੇ ਆ ਜਿੱਦਾਂ ਖਰਾਬ, ਕੋਈ ਤਿੰਨ ਚਾਰ ਕਿਲੋਮੀਟਰ ਤੇ ਪੂਰਾ ਬੁਰਾ ਹਾਲ ਆ ਨਾ। ਫਿਰ ਅੱਗੇ ਜਦੋਂ ਅੰਮ੍ਰਿਤਸਰ ਨੂੰ ਚੜ੍ਹ ਜੀਦਾ ਗੁਰਦਾਸਪੁਰ ਤੋਂ, ਫਿਰ ਤਾਂ ਬਹੁਤ ਸੋਹਣਾ ਰੋਡ ਆ, ਫਿਰ ਤਾਂ ਗੱਡੀ ਜਾਂਦੀ ਆ ਸੌ ਦੇ ਲਾਗੇ ਪੂਰੀ। ਬਾਕੀ ਮਿਲਦੇ ਆ ਅੱਗੇ ਜਾ ਕੇ। ਲਓ ਜੀ, ਆਪਾਂ ਨੇੜੇ ਤੇੜੇ ਪਹੁੰਚਣ ਵਾਲੇ ਆ ਤੇ ਇੱਥੇ ਘੱਲੂਘਾਰਾ ਸਾਹਿਬ ਦੇ ਨਾਲ ਇੱਕ ਬੀਬੀ ਸੁੰਦਰੀ ਜੀ ਦਾ ਵੀ ਗੁਰਦੁਆਰਾ ਹੈ, ਜੋ ਕਿ ਉਹ ਲੱਭਦਾ ਪਿਆ ਸਾਹਮਣੇ, ਤੇ ਇੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਕਿਸੇ ਵੇਲੇ। ਪਹਿਲਾਂ ਫਿਲਹਾਲ ਤੇ ਆਪਾਂ ਗੁਰਦੁਆਰਾ ਘੱਲੂਘਾਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਆਹ ਨਹਿਰ ਜੋ ਆ ਗਈ ਹੈ ਨਾ, ਇਹ ਆਹ ਦੇਖੋ ਜੀ ਗੇਟ ਬਣਿਆ ਘੱਲੂਘਾਰਾ ਸਾਹਿਬ ਦਾ, ਤੇ ਇਹ ਬੜਾ ਇਤਿਹਾਸਿਕ ਸਥਾਨ ਆ ਜਿੱਥੇ ਇੰਨੀ ਜੰਗ ਯੁੱਧ ਹੋਏ ਆ, ਤੇ ਕਹਿੰਦੇ ਆ ਕਿ ਅੱਠ ਦਸ ਹਜ਼ਾਰ ਸਿੰਘ ਸ਼ਹੀਦ ਹੋਇਆ ਜੀ, ਤੇ ਵੱਡੇ ਘੱਲੂਘਾਰਾ ਸਾਹਿਬ ਦਾ ਤੀਹ ਕੁ ਹਜ਼ਾਰ ਦੱਸਦੇ ਆ। ਤਾਂ ਇੱਥੇ ਇਹ ਸਾਰਾ ਨਾ ਛੰਭ ਏਰੀਆ ਆ। ਛੰਭ ਏਰੀਆ ਮੀਨਸ ਕਿ ਹੁਣ ਜਿੱਦਾਂ ਕਿ ਜੰਗਲ ਹੀ ਸੀਗਾ ਪਹਿਲਾਂ ਇਹ, ਤਾਂ ਇਸ ਏਰੀਏ ਵਿੱਚ ਸੇਮ ਬਹੁਤ ਆ।
ਮਤਲਬ ਕਿ ਇੱਥੋਂ ਤੁਹਾਨੂੰ ਮੈਂ ਸੱਚ ਸੇਮ ਤੋਂ ਯਾਦ ਆਈ ਮੈਨੂੰ ਗੱਲ, ਆਪਾਂ ਇੱਕ ਦਿਨ ਅੱਗੇ ਆਏ ਸੀਗੇ ਨਾ ਜਸਕਰਨ, ਇੱਥੇ ਪਾਣੀ ਨਿਕਲਦਾ, ਹਾਂ ਆਪਣੇ ਆਪ ਪਾਣੀ ਪੱਖਿਆਂ ਦੇ ਵਿੱਚੋਂ, ਬੋਰਾਂ ਦੇ ਵਿੱਚੋਂ ਨਿਕਲਦਾ ਡਿਲੀਵਰੀਆਂ ਚੋਂ, ਇੰਜਣ ਤੇ ਲਾਉਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ ਚਾਚਾ ਜੀ, ਆਏ ਸੀ। ਇੱਥੇ ਪਾਣੀ ਨਿਕਲਦਾ ਕੁਦਰਤੀ। ਹੂੰ।
ਮਤਲਬ ਕਿ ਡਿਲੀਵਰੀਆਂ ਲਾਈਆਂ ਆ ਤਾਂ ਡਿਲੀਵਰੀਆਂ ਦੇ ਵਿੱਚੋਂ ਆਪਣੇ ਆਪ ਪਾਣੀ ਆਈ ਜਾਂਦਾ। ਤੁਹਾਨੂੰ ਇੱਥੇ ਕੋਈ ਦਿਖਾਉਣਾ ਵੀ ਆ ਮੈਂ, ਇਹ ਪ੍ਰਤੱਖ ਤੁਹਾਨੂੰ ਗੱਲ ਦਿਖਾਵਾਂਗਾ ਮੈਂ ਅੱਜ। ਤੇ ਪਾਣੀ ਨਿਰੰਤਰ ਚੱਲੀ ਜਾਂਦਾ ਆ, ਕਿਉਂਕਿ ਇਲਾਕਾ ਬੜਾ ਹੀ ਸੇਮ ਵਾਲਾ ਆ, ਇੱਥੇ ਸ਼ਹੀਦੀਆਂ ਬਹੁਤ ਹੋਈਆਂ ਆ। ਸ਼ਾਇਦ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਕਰਕੇ ਹੀ ਇੰਨਾ ਇਸ ਧਰਤੀ ਦੇ ਵਿੱਚ ਜੋਸ਼ ਆ, ਬਲ ਆ, ਤੇ ਪਾਣੀ ਚੱਲੀ ਜਾਂਦਾ, ਨਿਰੰਤਰ ਪਾਣੀ ਚੱਲੀ ਜਾਂਦਾ ਆ ਇਹਨਾਂ ਖੇਤਾਂ ਦੇ ਵਿੱਚ। ਤੇ ਤੁਹਾਨੂੰ ਮੈਂ ਹੁਣ ਫੜ ਕੇ ਫੋਨ ਦਿਖਾਉਣਾ ਆ, ਅੱਗੇ ਅੱਗੇ ਜੁੜੇ ਰਹੋ ਬਸ। ਇਹ ਬਹੁਤ ਇਤਿਹਾਸਕ ਸਥਾਨ ਆ ਤੇ ਸ਼ਹੀਦਾਂ ਦੀ ਧਰਤੀ ਨੂੰ ਤਾਂ ਸੌ ਸੌ ਵਾਰ ਨਮਸਕਾਰ ਆ, ਜਿੱਥੇ ਇੰਨੇ ਜੰਗ ਯੁੱਧ ਹੋਏ ਆ। ਤੇ ਉਹ ਤੁਹਾਨੂੰ ਸਥਾਨ ਆਪਾਂ ਦਿਖਾਉਣ ਲਿਆਏ ਆ ਅੱਜ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹਦਾ ਇਤਿਹਾਸ ਤੁਹਾਨੂੰ ਮੈਂ ਉੱਦਾਂ ਵੀਡੀਓ ਦੇ ਵਿੱਚ ਦੱਸ ਦੂੰਗਾ, ਕਿਉਂਕਿ ਇਤਿਹਾਸ ਥੋੜਾ ਜਿਹਾ ਲੰਬਾ ਆ। ਤੁਸੀਂ ਫਿਲਹਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਉਹ ਇਤਿਹਾਸ ਦੀ ਮੈਂ ਵੱਖਰੀ ਵੀਡੀਓ ਬਣਾ ਕੇ ਪਾ ਦੂੰਗਾ। ਤੇ ਤੇ ਬਾਕੀ ਇਹ ਤਿੱਬੜੀ ਸ਼ਹਿਰ ਅੱਗੇ ਪੈ ਜਾਂਦਾ ਆ। ਤੇ ਇਹ ਸਾਰਾ ਜੰਗਲ ਏਰੀਆ ਸੀਗਾ, ਹੁਣ ਤਾਂ ਚਲੋ ਜ਼ਮੀਨਾਂ ਬਣ ਗਈਆਂ, ਜ਼ਮੀਨਾਂ ਵਾਹ ਲਈਆਂ ਲੋਕਾਂ ਨੇ। ਪਹਿਲਾਂ ਬਿਲਕੁਲ ਉਹਨਾਂ ਟਾਈਮਾਂ ਦੇ ਵਿੱਚ ਜੰਗਲ ਹੁੰਦਾ ਸੀਗਾ, ਬੀਆਬਾਨ ਹੁੰਦਾ ਸੀਗਾ। ਇੱਥੇ ਆਪਣੇ ਸਿੱਖ ਡੇਰੇ ਲਾਉਂਦੇ ਹੁੰਦੇ ਸੀ ਜਦੋਂ ਕਿ ਉਹਨਾਂ ਦੇ ਜ਼ੁਲਮਾਂ ਦੀ ਹੱਦ ਵੱਧ ਚੁੱਕੀ ਸੀਗੀ। ਤੇ ਉਹਨਾਂ ਸਮਿਆਂ ਦੇ ਵਿੱਚ ਫਿਰ ਸਿੱਖਾਂ ਨੇ ਇੱਥੇ ਡੇਰੇ ਲਾਏ ਆਣ ਕੇ ਕਿ ਇਹਨਾਂ ਨੂੰ ਕੋਈ ਲੱਭ ਨਾ ਸਕੇ, ਕਿਉਂਕਿ ਉਦੋਂ ਸਿੱਖਾਂ ਨੂੰ ਸਿੱਖਾਂ ਦੇ ਖੂਨ ਦੇ ਪਿਆਸੇ ਹੋ ਗਏ ਸੀਗੇ ਇਹ ਮੁਗਲ ਜਿਹੜੇ, ਤੇ ਇਸ ਕਰਕੇ ਇਹਨਾਂ ਜੰਗਲਾਂ ਦੇ ਵਿੱਚ ਲੁਕੇ ਸੀਗੇ। ਪਰ ਇੱਥੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਆਲੇ ਦੁਆਲਿਓਂ ਘੇਰਾ ਪਾ ਲਿਆ, ਤੇ ਉਹ ਫਿਰ ਬਹੁਤ ਯੁੱਧ ਹੋਇਆ। ਜਿਹੜੇ ਬਚੇ ਉਹਨਾਂ ਨੂੰ ਫੜ ਕੇ ਲਾਹੌਰ ਲੈ ਗਏ, ਉਹਨਾਂ ਨੂੰ ਲਾਹੌਰ ਜਾ ਕੇ ਸ਼ਹੀਦ ਕੀਤਾ ਤੇ ਨੌ ਦਸ ਹਜ਼ਾਰ ਇੱਥੇ ਸ਼ਹੀਦ ਹੋ ਗਿਆ ਸਿੰਘ। ਤੇ ਇਹ ਉਹ ਧਰਤੀ ਆ ਜਿੱਥੇ ਇੰਨਾ ਸ਼ਹੀਦਾਂ ਦਾ ਲਹੂ ਡੁੱਲਿਆ। ਤੇ ਮਹਿਸੂਸ ਕਰਨਾ ਚਾਹੀਦਾ ਜਿੱਥੇ ਬੰਦਾ ਆਵੇ ਇਦਾਂ ਦੀਆਂ ਜਗ੍ਹਾ ਤੇ, ਇਦਾਂ ਦੇ ਸਥਾਨ ਤੇ ਬੰਦਾ ਆਵੇ ਤੇ ਮਹਿਸੂਸ ਕਰਨਾ ਚਾਹੀਦਾ ਕਿ ਇੰਨਾ ਕੁਛ ਕਿੱਦਾਂ ਹੋਇਆ ਹੋਊਗਾ ਤੇ ਕਿੱਦਾਂ ਉਹ ਸਮਾਂ ਹੋਊਗਾ। ਬਾਕੀ ਤੁਹਾਨੂੰ ਦਿਖਾਉਂਦੇ ਇੱਥੇ ਪਾਣੀ ਜਿਹੜਾ ਚੱਲਦਾ, ਰੋਕ ਕੇ ਵੀਡੀਓ ਦਿਖਾਉਂਦੇ ਆ। ਕੋਈ ਨਹੀਂ, ਕਰ ਲਾ ਬੰਦ ਤੇ ਆਪਾਂ। ਲਓ ਜੀ, ਆਪਾਂ ਤੁਹਾਨੂੰ ਦੱਸ ਰਹੇ ਸੀ ਕਿ ਨਾ ਇੱਥੇ ਨਿਰੰਤਰ ਪਾਣੀ ਚੱਲਦਾ ਆ ਤੇ ਬਿਨਾਂ ਇੰਜਣ ਉਂਜਣ ਤੋਂ, ਤੇ ਤੁਹਾਨੂੰ ਉਹ ਚੀਜ਼ ਦਿਖਾਉਂਦੇ ਆ। ਮੈਨੂੰ ਦੇਖ ਕੇ ਇੰਨਾ ਕਿ ਯਾਰ ਕੁਦਰਤ, ਇਹਨੂੰ ਕਹਿੰਦੇ ਨਾ ਪਰਮਾਤਮਾ, ਕਹਿੰਦੇ ਪਾਣੀ ਮੁੱਕ ਜਾਣਾ, ਇਹ ਮੁੱਕ ਜਾਣਾ। ਆਓ ਦਿਖਾ ਮੁੰਡਿਆ ਕਿੱਦਾਂ ਪਾਣੀ ਚੱਲਣ ਦਿਆ। ਤੇ ਲਗਾਤਾਰ ਪਿਛਲੇ ਪੰਦਰਾਂ ਦਿਨ ਪਹਿਲਾਂ ਮੈਂ ਆਇਆ ਸੀਗਾ ਤੇ ਐਦਾਂ ਹੀ ਲਗਾਤਾਰ ਪਾਣੀ ਚੱਲੀ ਜਾਂਦਾ। ਇੱਕ ਨਹੀਂ, ਇੱਥੇ ਅਨੇਕਾਂ ਹੀ ਇਦਾਂ ਦੇ ਟਿਊਬਵੈੱਲ ਜਿਹੜੇ ਹੈਗੇ ਆ, ਤੇ ਉਹ ਸਿਰਫ ਡਿਲੀਵਰੀ ਆ ਤੇ ਡਿਲੀਵਰੀ ਦੇ ਵਿੱਚੋਂ ਹੀ ਪਾਣੀ ਆਈ ਜਾਂਦਿਆ ਆ। ਹੈਂ, ਆਓ ਆਹ ਉਹਨਾਂ ਨੇ ਪੈਪ ਪਾਈ ਆ, ਉਹ ਦੇਖੋ।
ਹੂੰ।
ਦੇਖਦਾ ਪਿਆ? ਦਿਖਾਈ। ਆਹ ਦੇਖੋ, ਪਾਣੀ ਨਿਰੰਤਰ ਚੱਲੀ ਜਾਂਦਾ ਆ ਬਿਨਾਂ ਕਿਸੇ ਰੁਕਾਵਟ ਤੋਂ, ਰੁਕਦਾ ਨਹੀਂ ਹੈਗਾ। ਤੇ ਐਵੇਂ ਕਹਿੰਦੇ ਆ ਬਾਣੀ ਜਿਹੜੀ ਹੈ ਸਾਇੰਸ ਨੂੰ ਵੀ ਝੂਠੀ ਪਾ ਦਿੰਦੀ ਆ। ਦੇਖੋ, ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਇੱਥੇ ਸਾਇੰਸ ਸੂੰਸ ਸਭ ਫੇਲ ਆ। ਆਹ ਦੇਖੋ, ਪਾਣੀ ਚੱਲੀ ਜਾਂਦਾ, ਪੈਪ ਲਾਈ ਆ। ਦੇਖੋ, ਆ ਪੈਪ ਥੱਲੇ ਨੂੰ ਪਾਈ ਆ ਕਿਉਂਕਿ ਖੇਤਾਂ ਦੇ ਵਿੱਚ ਪਾਣੀ ਹਰ ਵੇਲੇ ਇੰਨਾ ਖੜਾ ਫਿਰ ਰਹਿਣਾ ਔਖਾ ਹੈ, ਫਸਲ ਨਹੀਂ ਹੁੰਦੀ, ਇਸ ਕਰਕੇ ਥੱਲੇ ਨੂੰ ਪਾਣੀ ਨਹਿਰ ਦੇ ਵਿੱਚ ਦੀ ਕੱਢਿਆ ਆ, ਨਹਿਰ ਦੇ ਵਿੱਚ ਨੂੰ। ਆਹ ਦੇਖੋ, ਇੱਕ ਨਹੀਂ ਇੱਥੇ ਅਨੇਕਾਂ ਹੀ ਆ, ਇੱਕ ਨਹੀਂ ਹੈਗਾ ਇੱਥੇ ਅਨੇਕਾਂ ਹੀ ਆ ਜਿੱਥੇ ਇੱਦਾਂ ਪਾਣੀ ਚੱਲਦਾ ਪਿਆ ਆ। ਪਿੱਛੇ ਵੀ ਸੀਗੇ ਪਰ ਇਹ ਬਿਲਕੁਲ ਨੇੜੇ ਸੀਗਾ, ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦੇ ਆ। ਉਹ ਦੇਖ ਲਓ, ਦੇਖੋ ਇਹ ਧਰਤੀ ਆ ਉਹ ਸ਼ਾਨੋ ਕਾਹਨੂੰਵਾਨ ਛੰਭ ਘੱਲੂਘਾਰਾ ਸਾਹਿਬ, ਛੋਟਾ ਘੱਲੂਘਾਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਅੱਗੇ ਆ, ਡੇਢ ਕੁ ਕਿਲੋਮੀਟਰ ਰਹਿ ਗਿਆ ਆ। ਤੇ ਇੱਥੇ ਇੱਕ ਯਾਦਗਾਰ ਬਣੀ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਅੱਗੇ ਚੱਲਦੇ ਆ, ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ। ਤੇ ਇਹ ਤੁਹਾਨੂੰ ਪਾਣੀ ਵਾਲੀ ਜਗ੍ਹਾ ਤੁਹਾਨੂੰ ਦਿਖਾਤੀ ਆ ਤੇ ਚੱਲਦੇ ਆ ਇੱਥੋਂ। ਤੇ ਲਓ ਜੀ, ਇਹ ਯਾਦਗਾਰ ਆ ਗਈ ਹੈ ਜਿਹੜੀ ਅਕਾਲੀਆਂ ਦੇ ਵੇਲੇ ਉਦਘਾਟਨ ਕਰਕੇ ਗਏ ਸੀਗੇ। ਤੇ ਇਹ ਉਹ ਸਰਕਾਰ ਨੇ ਯਾਦਗਾਰ ਬਣਾਈ ਹੈ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਬਣਾਏ ਆ। ਤੇ ਤੇ ਇਹ ਪੂਰਾ ਅੰਦਰੋਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਕਿਉਂ ਬਣਾਈ ਆ, ਕੀ ਹੈਗਾ ਆ, ਤੇ ਅੰਦਰ ਜਾ ਕੇ ਤੁਹਾਨੂੰ ਦੱਸਦੇ ਆ। ਫਿਲਹਾਲ ਚੱਲਦੇ ਆ। ਇਹ ਬਣਾਇਆ ਛੋਟਾ ਘੱਲੂਘਾਰਾ ਮੈਮੋਰੀਅਲ ਸਤਾਰਾਂ ਸੌ ਛਿਆਲੀ। ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਸਤਾਰਾਂ ਸੌ ਛਿਆਲੀ ਦੇ ਵਿੱਚ ਇਹ ਜਿਹੜਾ ਜੰਗ ਹੋਈ, ਯੁੱਧ ਹੋਇਆ ਏ ਮੁਗਲਾਂ ਦੇ ਨਾਲ, ਤੇ ਇਹ ਸਤਾਰਾਂ ਸੌ ਛਿਆਲੀ ਦੀ ਯਾਦ ਵਿੱਚ ਮੈਮੋਰੀਅਲ ਯਾਦਗਾਰ ਬਣਾਈ ਆ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ। ਆਹ ਦੇਖੋ ਕੋਈ ਜਥਾ ਆਇਆ, ਇੱਧਰ ਦਿਖਾ। ਆਹ ਦੇਖੋ ਕੋਈ ਸਕੂਲ ਦੀ ਬੱਸ ਆਈ ਹੈ, ਇਹ ਵੀ ਦਿਖਾਉਣ ਲਿਆਏ ਆ। ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ। ਅਸਲ ਵਿੱਚ ਮੈਨੂੰ ਵੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਮੇਰੇ ਡੈਡੀ ਕੋਲੋਂ ਹੀ ਪਿਆ। ਡੈਡੀ ਪੜ੍ਹਦੇ ਪੁੜ੍ਹਦੇ ਹੁੰਦੇ ਸੀਗੇ ਤੇ ਸਾਨੂੰ ਕਿਸੇ ਨੇ ਪੁੱਛ ਲੈਣਾ, ਸਾਨੂੰ ਕੋਈ ਪਤਾ ਨਹੀਂ ਹੋਣਾ। ਪਰ ਮਤਲਬ ਹੁਣ ਜਿੰਨੀਆਂ ਕੁ ਕਿਤਾਬਾਂ ਘਰੇ ਪਈਆਂ ਉਹਨਾਂ ਦੇ ਵਿੱਚੋਂ ਪੜ੍ਹੀ ਦੀ ਜ਼ਰੂਰ ਆ, ਭਾਵੇਂ ਦੋ ਚਾਰ ਪੰਨੇ ਹੀ ਪੜ੍ਹੀਏ, ਪਰ ਪੜ੍ਹੀ ਦੀ ਜ਼ਰੂਰ ਆ ਕਿਉਂਕਿ ਆਪਣੇ ਇਤਿਹਾਸ ਬਾਰੇ ਕੁਝ ਪਤਾ ਲੱਗਦਾ। ਲਓ ਜੀ, ਤੁਹਾਨੂੰ ਮੈਂ ਦੱਸਦਾ ਪਿਆ ਸੀਗਾ ਨਾ, ਯਾਦਗਾਰ ਸਾਕਾ ਛੋਟਾ ਘੱਲੂਘਾਰਾ ਅਪ੍ਰੈਲ ਜੂਨ ਸਤਾਰਾਂ ਸੌ ਛਿਆਲੀ ਵੇਲੇ ਦੀ ਜੋ ਇੱਥੇ ਹੋਇਆ ਜੋ, ਤੇ ਉਹਦੀ ਯਾਦ ਵਿੱਚ ਇਹ ਸਾਰੀ ਜਿਹੜੀ ਯਾਦਗਾਰ ਮੈਮੋਰੀਅਲ ਬਣਾਇਆ ਆ, ਹਨਾ। ਇਹ ਯਾਦਗਾਰ ਲਗਭਗ ਸੱਤ ਹਜ਼ਾਰ ਤੋਂ ਗਿਆਰਾਂ ਹਜ਼ਾਰ ਸਿੰਘ ਸਿੰਘਣੀਆਂ ਤੇ ਬੱਚਿਆਂ ਦੀਆਂ ਅਪ੍ਰੈਲ ਤੋਂ ਜੂਨ ਸਤਾਰਾਂ ਸੌ ਛਿਆਲੀ ਦੌਰਾਨ ਕੀਤੀਆਂ ਅਦੁੱਤੀ ਕੁਰਬਾਨੀਆਂ ਨੂੰ ਸਮਰਪਿਤ ਹੈ। ਇੰਨੀ ਜ਼ਿਆਦਾ ਗਿਣਤੀ ਵਿੱਚ ਹੋਈਆਂ ਸ਼ਹੀਦੀਆਂ ਦੇ ਕਾਰਨ ਹੀ ਇਸ ਕਤਲੇਆਮ ਨੂੰ ਸਿੱਖ ਇਤਿਹਾਸ ਵਿੱਚ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਉਸ ਸਮੇਂ ਲਾਹੌਰ ਦਾ ਮੁਗਲ ਗਵਰਨਰ ਯਹੀਆ ਖਾਨ ਸੀ। ਲਾਹੌਰ ਦੇ ਦੀਵਾਨ ਲਖਪਤ ਰਾਏ ਦਾ ਭਰਾ ਜਸਪਤ ਰਾਏ, ਜੋ ਐਮਨਾਬਾਦ ਦਾ ਫੌਜਦਾਰ ਸੀ, ਸਿੱਖਾਂ ਦੇ ਇੱਕ ਸਮੂਹ ਨਾਲ ਲਾਹੌਰ ਦੇ ਨਜ਼ਦੀਕ ਪਿੰਡ ਰੋੜੀ ਬਾਬਾ ਨਾਨਕ ਜੀ ਵਿਖੇ ਲੜਾਈ ਵਿੱਚ ਮਾਰਿਆ ਗਿਆ। ਇਸ ਘਟਨਾ ਉਪਰੰਤ ਯਹੀ ਯਹੀਆ ਖਾਨ ਦੇ ਹੁਕਮਾਂ ਅਨੁਸਾਰ ਲਾਹੌਰ ਵਿੱਚ ਸੈਂਕੜੇ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਯਹੀਆ ਖਾਨ ਅਤੇ ਲਖਪਤ ਰਾਏ ਦੀ ਅਗਵਾਈ ਹੇਠ ਇੱਕ ਵੱਡੀ ਮੁਗਲ ਸੈਨਾ ਸਿੱਖਾਂ ਵੱਲ ਵਧੀ, ਜਿਨ੍ਹਾਂ ਨੇ ਉਸ ਸਮੇਂ ਦਰਿਆ ਰਾਵੀ ਦੇ ਉੱਪਰਲੇ ਹਿੱਸੇ ਵਿੱਚ ਸ਼ਰਨ ਲਈ ਹੋਈ ਸੀ। ਸਿੱਖਾਂ ਦੀ ਅਗਵਾਈ ਉਸ ਸਮੇਂ ਦੇ ਪ੍ਰਸਿੱਧ ਯੋਧੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸੁੱਖਾ ਸਿੰਘ ਮਾੜੀ ਕੰਬੋ, ਕੰਬੋਕੇ ਹਰੀ ਸਿੰਘ, ਚੜ੍ਹਤ ਸਿੰਘ ਸ਼ੁਕਰਚੱਕੀਆ, ਕਪੂਰ ਸਿੰਘ ਤੇ ਦੀਪ ਸਿੰਘ ਕਰ ਰਹੇ ਸਨ। ਦਰਿਆ ਰਾਵੀ ਅਤੇ ਬਿਆਸ ਦੇ ਉੱਪਰਲੇ ਖੇਤਰਾਂ ਵਿੱਚ ਮੁਗਲਾਂ ਅਤੇ ਸਿੱਖਾਂ ਵਿਚਕਾਰ ਕਈ ਦਿਨਾਂ ਤੱਕ ਨਿਰੰਤਰ ਲੜਾਈ ਹੁੰਦੀ ਰਹੀ। ਪਿੰਡ ਡੱਲੇਵਾਲ ਦੇ ਦੋ ਬਹਾਦਰ ਭਰਾ ਬਿਫਰੇ ਰਾਵੀ ਦਰਿਆ ਨੂੰ ਪਾਰ ਕਰਦੇ ਹੋਏ ਆਪਣੀਆਂ ਜਾਨਾਂ ਗਵਾ ਬੈਠੇ। ਕਈ ਦਿਨਾਂ ਦੀਆਂ ਮੁਸੀਬਤਾਂ ਅਤੇ ਜੱਦੋ-ਜਹਿਦ ਤੋਂ ਬਾਅਦ ਸਿੱਖਾਂ ਦੇ ਇਕੱਠ ਨੇ ਬਿਆਸ ਦਰਿਆ ਦੇ ਸੱਜੇ ਪਾਸੇ ਗੁਰਦਾਸਪੁਰ ਨਗਰ ਤੋਂ ਪੰਦਰਾਂ ਮੀਲ ਦੱਖਣ ਪੂਰਬ ਵੱਲ ਕਾਹਨੂੰਵਾਨ ਦੇ ਛੰਭ ਵਿੱਚ ਸ਼ਰਨ ਲੈ ਲਈ, ਪਰ ਲਾਹੌਰ ਤੋਂ ਆਈ ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲ ਸੈਨਾ ਨੇ ਸਿੱਖਾਂ ਨੂੰ ਘੇਰ ਲਿਆ ਤੇ ਕਈ ਦਿਨਾਂ ਤੱਕ ਕਸ ਘਮਸਾਨ ਯੁੱਧ ਜਾਰੀ ਰਿਹਾ। ਤਿਬੜੀ ਛਾਉਣੀ ਦੇ ਖੇਤਰ ਦੇ ਪਿੰਡ ਨੰਗਲ, ਕੁਰਾਲ, ਲਮੀਨ, ਚਾਵਾ, ਕੋਟਲੀ ਸੈਣੀ ਆਦਿ ਵਿੱਚ ਸਿੱਖਾਂ ਤੇ ਮੁਗਲਾਂ ਵਿਚਕਾਰ ਖੂਨੀ ਝੜਪਾਂ ਹੋਈਆਂ। ਇਹਨਾਂ ਪਿੰਡਾਂ ਦੇ ਖੂਹਾਂ ਨੂੰ ਮੁਗਲਾਂ ਦੁਆਰਾ ਮਨੁੱਖੀ ਪਿੰਜਰਾਂ ਅਤੇ ਜਾਨਵਰਾਂ ਦੀਆਂ ਹੱਡੀਆਂ ਨਾਲ ਭਰ ਦਿੱਤਾ ਗਿਆ, ਜੋ ਕਿ ਉੱਨੀ ਸੌ ਈਸਵੀ ਤੱਕ ਵੀ ਇਹਨਾਂ ਖੂਹਾਂ ਵਿੱਚੋਂ ਲੱਭਦੀਆਂ ਰਹੀਆਂ ਸਨ। ਵਾਹਿਗੁਰੂ। ਇੱਥੇ ਸੈਂਕੜੇ ਸਿੱਖ ਪਕੜ ਕੇ ਲਾਹੌਰ ਲਿਜਾਏ ਗਏ ਤੇ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਗੰਜ ਵਿਖੇ ਸ਼ਹੀਦ ਕਰ ਦਿੱਤਾ ਗਿਆ। ਤੇ ਇਸ ਘੱਲੂਘਾਰੇ ਦੌਰਾਨ ਜਲੰਧਰ ਤੋਂ ਆਈ ਇੱਕ ਬਹਾਦਰ ਸਿੱਖ ਔਰਤ ਬੀਬੀ ਸੁੰਦਰੀ ਇਹਨਾਂ ਸਿੱਖਾਂ ਦੀ ਸੇਵਾ ਕਰਦਿਆਂ ਸ਼ਹੀਦੀ ਪ੍ਰਾਪਤ ਕਰ ਗਈ ਤੇ ਅਸੀਂ ਸਾਰੇ ਦੇਸ਼ ਵਾਸੀ ਇਹਨਾਂ ਸ਼ਹੀਦ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਤੇ ਦੇਖੋ ਜੀ, ਇਹ ਇਤਿਹਾਸ ਸੀਗਾ ਜਿਹੜਾ ਕਿ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਵੀ ਸੀਗਾ ਕਿ ਜਸਪਤ ਰਾਏ ਨੇ ਸਿੱਖਾਂ ਤੇ ਕੀ ਕਹਿੰਦੇ ਹੁੰਦੇ ਹੱਲਾ ਬੋਲਿਆ ਸੀਗਾ ਤੇ ਉਦੋਂ ਫਿਰ ਬਹੁਤ ਘਮਸਾਨ ਯੁੱਧ ਹੋਇਆ, ਜਿਹਨੂੰ ਕਿ ਘੱਲੂਘਾਰਾ ਹੀ ਕਿਹਾ ਜਾਂਦਾ ਹੈ, ਕਿਉਂਕਿ ਜਿਹੜਾ ਕਿ ਇੱਦਾਂ ਦਾ ਮਤਲਬ ਕਿ ਯੁੱਧ ਜੰਗ ਹੋਈ ਹੋਈ ਜਿਹਦੇ ਵਿੱਚ ਇੰਨੇ ਸਿੱਖ ਮਾਰੇ ਗਏ ਹੋਣ ਤੇ ਉਹਨੂੰ ਫਿਰ ਘੱਲੂਘਾਰਾ ਹੀ ਕਿਹਾ ਜਾਂਦਾ ਆ। ਤੇ ਇਹ ਉਹਨਾਂ ਦੀ ਯਾਦ ਵਿੱਚ ਇਹ ਬਣਾਇਆ ਗਿਆ ਆ। ਬਾਕੀ ਤੁਹਾਨੂੰ ਇਹ ਦਿਖਾਉਂਦੇ ਆ ਸਾਰਾ ਤੇ ਅੱਗੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ। ਇਤਿਹਾਸ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਪਾ ਹੀ ਦਿੱਤੀ ਆ ਆਪਾਂ। ਤੇ ਇਹ ਇਤਿਹਾਸ ਸੀਗਾ, ਇਹ ਤੁਸੀਂ ਦੁਬਾਰਾ ਪੜ੍ਹ ਵੀ ਸਕਦੇ, ਮੈਂ ਪਾ ਵੀ ਦਊਂਗਾ, ਫੋਟੋ ਦੇ ਵਿੱਚ ਵੀ ਪਾ ਦਊਂਗਾ। ਤੇ ਇਹ ਇਤਿਹਾਸ ਸੀਗਾ ਘੱਲੂਘਾਰਾ ਸਾਹਿਬ ਦਾ ਤੇ ਆਪਾਂ ਅੱਗੇ ਦਿਖਾਉਂਦੇ ਤੁਹਾਨੂੰ।
ਬਾਣੀ ਚੱਲ ਰਹੀ ਆ ਸਪੀਕਰ ਦੇ ਵਿੱਚ।
ਰਾਜ ਰੰਗ ਮਾਇਆ ਵਿਸਥਾਰ, ਇੰਤੇ ਗਹੋ ਕਵਨ ਛੁਟਕਾਰ।
ਦੇਖੋ, ਯਾਦਗਾਰ ਜਿਹੜੀ ਬਣਾਈ ਉਧਰ ਦਿਖਾ ਤੂੰ। ਆਹ ਸਪੀਕਰ ਚੱਲ ਰਿਹਾ ਹੈ, ਬਾਣੀ ਚੱਲ ਰਹੀ ਆ।
ਸਵਾਰੀ ਝੂਠਾ ਡੰਫ ਝੂਠ ਪਾਸਾਰੀ।
ਤੇ
ਜਿਨ ਦੀਏ ਤਿਸ ਬੁਝੈ ਨਾ ਬੇਗਾਨਾ, ਨਾਮ ਵਿਸਾਰੇ ਨਾਨਕ ਪਛਤਾਨਾ।
ਆ ਜਾ।
ਗੁਰ ਕੀ ਮਾਤੇ ਤੂੰ।
ਲਓ ਜੀ, ਆਹ ਦੇਖੋ, ਉੱਪਰ ਖੰਡਾ ਲਾਇਆ ਆ। ਇਹ ਸਾਰਾ ਜੋ ਵੀ ਇਹ ਯਾਦਗਾਰ ਬਣਾਈ ਆ ਨਾ, ਇਹ ਇਹ ਬਣ ਮੇਰੇ ਹਿਸਾਬ ਨਾਲ ਹੈਗੀ ਆ ਕੋਈ ਸੱਤ ਅੱਠ ਕਿੱਲਿਆਂ ਦੇ ਵਿੱਚ ਹੋਣੀ ਆ। ਤੇ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਆ। ਆਉਂਦੇ ਆ ਲੋਕ ਦੇਖਣ, ਕਾਫੀ ਆਉਂਦੇ ਆ ਸ਼ਾਮ ਵੇਲੇ। ਆਪਾਂ ਤਾਂ ਚਲੋ ਦੁਪਹਿਰ ਵੇਲੇ ਆਏ ਆ ਥੋੜ੍ਹਾ ਜਿਹਾ। ਤੇ ਇੱਕ ਬੱਸ ਆਈ ਆ ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ, ਉਹ ਵੀ ਦਿਖਾਉਣ ਲਿਆਏ ਆ। ਦਿਖਾਉਣਾ ਚਾਹੀਦਾ ਹੈ, ਆਪਣੇ ਇਤਿਹਾਸ ਬਾਰੇ ਜਾਣੂ ਕਰਵਾਉਣਾ ਚਾਹੀਦਾ ਹੈ ਬੱਚਿਆਂ ਨੂੰ। ਆਹ ਦੇਖੋ, ਫੋਟੋਆਂ ਫੋਟੋਆਂ ਖਿਚਵਾ ਰਹੇ ਆ। ਦੇਖੋ ਜੀ, ਇਹ ਮਾਝੇ ਦੇ ਏਰੀਏ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਆ ਤੇ ਜੇ ਕੋਈ ਆਉਣਾ ਚਾਹਵੇ ਦਰਸ਼ਨ ਕਰਨ ਤਾਂ ਆ ਸਕਦਾ ਆ। ਆਹ ਦੇਖੋ, ਤੇ ਇਹ ਤੋਂ ਅੱਧਾ ਕੁ ਕਿਲੋਮੀਟਰ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜ਼ੂਮ ਕਰਕੇ, ਗੁਰਦੁਆਰਾ ਸਾਹਿਬ ਦਾ ਗੁੰਬਦ ਨਜ਼ਰ ਆ ਰਿਹਾ ਆ। ਉਹ ਦੇਖੋ, ਆਪਾਂ ਉੱਥੇ ਮੱਥਾ ਟੇਕਣ ਜਾਵਾਂਗੇ ਤੇ ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ। ਫਿਲਹਾਲ ਤੁਸੀਂ ਆ ਯਾਦਗਾਰ ਦੇ ਦਰਸ਼ਨ ਕਰੋ, ਵਿਊ ਚੈੱਕ ਕਰੋ। ਆ ਫੁਹਾਰੇ ਲਾਏ ਆ, ਸ਼ਾਮ ਨੂੰ ਪਤਾ ਨਹੀਂ ਹੁਣ ਚੱਲਦੇ ਕਿ ਨਹੀਂ ਚੱਲਦੇ, ਕਿ ਕਿਉਂਕਿ ਬਣੀ ਨੂੰ ਵਾਹਵਾ ਚਿਰ ਹੋ ਗਿਆ। ਮੇਨਟੇਨੈਂਸ ਦਾ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਕੋਈ ਲੱਗ ਰਿਹਾ, ਕੋਈ ਘਾਹ ਘੂਹ ਇੰਨਾ ਸਾਫ਼ ਨਹੀਂ ਕੀਤਾ, ਸਫਾਈ ਦਾ ਥੋੜ੍ਹਾ ਜਿਹਾ ਲੱਗ ਰਿਹਾ। ਬਾਕੀ ਵਧੀਆ ਬਣਾਇਆ ਆ। ਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਹੀ ਆ, ਸਿੱਖਾਂ ਦੀ ਯਾਦ ਦੇ ਵਿੱਚ ਜਿਹੜੇ ਇੱਥੇ ਸ਼ਹੀਦ ਹੋ ਗਏ ਉਹਨਾਂ ਵੇਲਿਆਂ ਦੇ ਵਿੱਚ। ਤੇ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਉਹ ਜੰਗ ਦੇ ਵੇਲੇ ਦੀ, ਜੰਗ ਦੇ ਜੋ ਜੰਗ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਉਸ ਟਾਈਮ ਜਦੋਂ ਜੰਗ ਹੁੰਦੀ ਸੀਗੀ, ਜਿੱਦਾਂ ਜਿਸ ਵੇਲੇ ਦਾ ਉਸ ਸਮੇਂ ਜਿੱਦਾਂ ਦਾ ਕੀ ਕਹਿੰਦੇ ਹੁੰਦੇ ਸਮਾਂ ਸੀਗਾ, ਉਸ ਸਮੇਂ ਦੀਆਂ ਥੋੜ੍ਹੀਆਂ ਜਿਹੀਆਂ ਮੂਰਤੀਆਂ ਬਣਾਈਆਂ ਇਹਨਾਂ ਨੇ ਜੰਗ ਵੇਲੇ ਦੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਫਿਲਹਾਲ ਤੁਸੀਂ ਦੇਖੋ, ਆ ਸੱਤ ਅੱਠ ਕਿੱਲੇ ਦੇ ਵਿੱਚ ਬਣਾਈ ਆ। ਇਹ ਪ੍ਰਕਾਸ਼ ਸਿੰਘ ਬਾਦਲ ਉਦਘਾਟਨ ਕਰਕੇ ਗਏ ਸੀਗੇ, ਅਕਾਲੀ ਸਰਕਾਰ ਵੇਲੇ ਇਸ ਯਾਦਗਾਰ ਦਾ ਉਦਘਾਟਨ ਹੋਇਆ ਸੀਗਾ। ਇਹ ਉਹਨਾਂ ਨੇ ਬਣਾਈ ਆ ਤੇ ਵਧੀਆ ਚੀਜ਼ ਆ, ਕਿਉਂਕਿ ਸਿੱਖਾਂ ਨੂੰ ਉਹ ਸਮਾਂ ਯਾਦ ਕਰਵਾਉਂਦੇ ਆ। ਜਿਹੜੇ ਕੋਈ ਦੇਖਣ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਕਿ ਯਾਰ ਸਿੱਖਾਂ ਦੇ ਵਿੱਚ ਇੰਨੀਆਂ ਕੁਰਬਾਨੀਆਂ ਹੋਈਆਂ ਸਿੱਖ ਇਤਿਹਾਸ ਦੇ ਵਿੱਚ। ਤੇ ਸਾਨੂੰ ਇਹ ਪਤਾ ਵੀ ਹੋਣਾ ਚਾਹੀਦਾ ਆ ਕਿ ਸਾਡੇ ਲਈ ਇਹ ਸਿੱਖੀ ਜਿਹੜੀ ਸਾਨੂੰ ਐਵੇਂ ਨਹੀਂ ਮਿਲੀ, ਤੇ ਇਹਦੇ ਲਈ ਬਹੁਤ ਜੱਫਰ ਝੱਲਣੇ ਪਏ ਆ। ਦੇਖੋ, ਬੱਚੇ ਆਏ ਆ ਟੂਰ ਤੇ, ਇਹਨਾਂ ਨੂੰ ਦਿਖਾਉਣ ਲਿਆਏ ਆ। ਇਹਨਾਂ ਵੱਲ ਦੇਖ ਕੇ ਆਪਣਾ ਸਕੂਲ ਟਾਈਮ ਯਾਦ ਆ ਗਿਆ। ਆਹ ਦੇਖੋ, ਆਹ ਮੂਰਤੀਆਂ ਮਤਲਬ ਕਿ ਬਣਾਈਆਂ ਆ।
ਤੇ ਆ ਜਾ ਲਾਗੇ ਹੋ ਕੇ ਦਿਖਾ ਯਾਰਾ।
ਜ਼ੂਮ ਕਰਤਾ ਮੈਂ।
ਹਾਂ, ਲਾਗੇ ਹੋ ਕੇ ਦਿਖਾ। ਏਦਾਂ ਉਦੋਂ ਮੁਗਲਾਂ ਨਾਲ ਸਿੰਘ ਯੁੱਧ ਕਰਦੇ ਹੁੰਦੇ ਸੀਗੇ ਤੇ ਧੰਨ ਦਾ ਉਹ ਸਮਾਂ ਸੀਗਾ, ਧੰਨ ਦੇ ਉਹਨਾਂ ਦੇ ਜਿਗਰੇ ਸੀਗੇ। ਦੇਖੋ ਇਹ ਉਸ ਟਾਈਮ ਦਾ ਏਦਾਂ ਸਿੱਖ ਘੋੜਿਆਂ ਤੇ ਚੜ੍ਹ ਕੇ ਤੇ ਫਿਰ ਆਪਣੇ ਯੁੱਧ ਵਿੱਚ ਆਪਣੇ ਕਰਤੱਵ ਦਿਖਾਉਂਦੇ ਸੀਗੇ ਤੇ ਧੰਨ ਦੀ ਦਲੇਰੀ ਸੀਗੀ ਉਹਨਾਂ ਦੇ ਵਿੱਚ। ਦਿਖਾ ਬਈ, ਇੱਧਰ ਦਿਖਾ ਯਾਰ, ਆਹ ਦਿਖਾ, ਮੈਨੂੰ ਨਾ ਹੁਣ ਦਿਖਾ, ਉੱਧਰ ਦਿਖਾ। ਆਹ ਬੀਬੀ ਨੇ, ਉਹ ਸਿੰਘਣੀ ਨੇ ਬੱਚਾ ਫੜਿਆ ਹੈ ਗੋਦ ਦੇ ਵਿੱਚ, ਨਾਲ ਜੰਗ ਲੜਦੀ ਪਈ ਆ। ਹੈਂ, ਕਿੰਨੇ ਸਿਦਕ ਵਾਲੀਆਂ ਸੀਗੀਆਂ। ਤੇ ਇਹ ਸਿੱਖ ਇਤਿਹਾਸ ਸਾਡਾ ਜਿਹੜਾ ਇਹ ਸ਼ਹੀਦੀਆਂ ਨਾਲ ਭਰਿਆ ਪਿਆ ਆ ਤੇ ਸਾਨੂੰ ਮਾਣ ਕਰਨਾ ਚਾਹੀਦਾ ਆਪਣੇ ਸਿੱਖ ਇਤਿਹਾਸ ਤੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਤੇ ਤੁਹਾਨੂੰ ਇਸ ਲਈ ਦਿਖਾਉਣ ਲਿਆਏ। ਦੇਖੋ ਤੁਸੀਂ, ਕਰੋ ਮੁੰਡਾ ਦਿਖਾਉਂਦਾ ਤੁਹਾਨੂੰ, ਦਿਖਾ ਜੇ ਕਰਨ। ਬਾਣੀ ਸਾਰੇ ਪਾਸੇ ਚੱਲਦੀ ਪਈ, ਇਹਨਾਂ ਨੇ ਸਪੀਕਰ ਸਾਰੇ ਪਾਸੇ ਲਾਏ ਪਏ ਆ, ਇੱਥੇ ਵੀ ਬਾਣੀ ਦੀ ਆਵਾਜ਼ ਆਉਂਦੀ ਪਈ ਆ। ਇਹ ਮੇਰੇ ਹਿਸਾਬ ਨਾਲ ਜਾਂ ਟੇਪ ਰਿਕਾਰਡ ਦੇ ਵਿੱਚ ਲਾਏ ਆ ਜਾਂ ਗੁਰਦੁਆਰਾ ਸਾਹਿਬ ਦੀ ਬਾਣੀ ਚੱਲ ਰਹੀ ਆ ਇਹ।
ਆਪਨ ਚਲਤੇ ਆਪ ਕਰਨੈ ਹਾਰ, ਨਾਨਕ ਠਾਕੁਰ ਅਗਮ ਅਪਾਰ।
ਆ ਜਾ ਜਿਸ ਕਰਨਾ ਪੜ੍ਹਾਈਏ ਮਾੜਾ ਜਿਹਾ, ਆਹ ਦਿਖਾ ਦਿਖਾ।
ਆਸਨ ਤਹ ਜਨਮ ਮਰਨ ਕਹੋ ਕਹਾ ਬਿਨਾਸਨ, ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ।
ਓਏ ਹੋਏ ਵਾਹਿਗੁਰੂ, ਓ ਵਾਹਿਗੁਰੂ। ਆ ਮੇਰਾ ਪੁੱਤ ਇੱਧਰ ਆ।
ਜਬ ਅਬਗਤ ਅਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਕਿਸ ਪੂਛ ਦੇਖਾ। ਜਬ ਨਾਮ।
ਵਾਹਿਗੁਰੂ ਸੱਚੇ ਪਾਤਸ਼ਾਹ। ਆ ਜਾ। ਇੱਥੇ ਮਤਲਬ ਕਿ ਤੁਹਾਨੂੰ ਦੱਸਿਆ ਕਿ ਦਸ ਕੁ ਹਜ਼ਾਰ ਸਿੰਘ ਸ਼ਹੀਦ ਹੋਇਆ ਉਹਨਾਂ ਵੇਲਿਆਂ ਦੇ ਵਿੱਚ, ਤੇ ਏਦਾਂ ਇੱਥੇ ਉਹਨਾਂ ਵੇਲਿਆਂ ਦੇ ਵਿੱਚ ਹੋਇਆ। ਸੋ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰ ਬਣਾਈ ਆ। ਤੇ ਬਾਕੀ ਤੁਸੀਂ ਦੇਖਿਓ, ਤੁਹਾਨੂੰ ਵੀ ਵਧੀਆ ਲੱਗੂਗਾ ਤੇ ਤੁਸੀਂ ਦੇਖਣ ਆਇਓ। ਜਿਹੜੇ ਨਹੀਂ ਆਏ ਮੇਰੇ ਵੀਰ ਭਰਾ ਇਸ ਇਲਾਕੇ ਦੇ, ਤੇ ਚਲੋ ਸਾਰੇ ਆਉਂਦੇ ਜਾਂਦੇ ਰਹਿੰਦੇ ਆ, ਜਿਹੜੇ ਦੂਰ ਪਾਰ ਦੇ ਕਦੀ ਨਹੀਂ ਆਏ ਗਏ ਉਹ ਇਸ ਸਥਾਨ ਦੇ ਦਰਸ਼ਨ ਕਰਨ ਆਉਣ। ਦੁਨੀਆ ਦੂਰੋਂ ਦੂਰੋਂ ਦਰਸ਼ਨ ਕਰਨ ਵੀ ਆਉਂਦੀ ਆ ਤੇ ਇੱਥੇ ਮਹਾਰਾਜ ਦੀ ਬੜੀ ਕਿਰਪਾ ਆ ਤੇ ਤੁਸੀਂ ਇਸ ਸਥਾਨ ਦੇ ਦਰਸ਼ਨ ਕਰਨ ਆਇਓ। ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ ਤੇ ਇਸ ਵਲੌਗ ਨੂੰ ਤੁਸੀਂ ਇੰਜੋਏ ਕਰਿਓ। ਜੇ ਤੁਹਾਨੂੰ ਵਧੀਆ ਲੱਗੂਗਾ ਤੇ ਤੁਸੀਂ ਲਾਈਕ, ਸ਼ੇਅਰ, ਐਪਰੀਸ਼ੀਏਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਫਿਰ ਤੁਹਾਡੇ ਹੌਸਲੇ ਨਾਲ ਸਾਡਾ ਵੀ ਹੌਸਲਾ ਵੱਧਦਾ ਆ। ਤੇ ਇਸ ਵਲੌਗ ਨੂੰ ਦੇਖਿਓ ਤੁਸੀਂ, ਜੇ ਵਧੀਆ ਲੱਗੂਗਾ ਤੇ ਤੁਹਾਨੂੰ ਹੋਰ ਵੀ ਨਵੇਂ ਨਵੇਂ ਵਲੌਗ ਦਿਖਾਉਂਦੇ ਰਵਾਂਗੇ ਤੇ ਜੁੜੇ ਰਹੋ DHAMI VLOGS ਦੇ ਨਾਲ। ਤੇ ਲਓ ਜੀ, ਗੁਰਦੁਆਰਾ ਸਿੱਖਾਂ ਦੀ ਯਾਦ ਵਿੱਚ ਹੀ ਬਣਾਈ ਆ। ਜੋ ਇਤਿਹਾਸ ਲਿਖਿਆ ਸੀਗਾ ਉਹ ਗੁਰਦੁਆਰਾ ਸਾਹਿਬ ਦਾ ਵੀ ਸੇਮ ਇਤਿਹਾਸ ਆ, ਕਿਉਂਕਿ ਨਾਲ ਹੀ ਗੁਰਦੁਆਰਾ ਆ। ਯਾਦਗਾਰ ਤਾਂ ਚਲੋ ਬਾਅਦ ਚ ਬਣਾਈ ਆ, ਇਹ ਗੁਰਦੁਆਰਾ ਸਾਹਿਬ ਤਾਂ ਚਲੋ ਉਦੋਂ ਦਾ ਹੀ ਹੈ ਨਾ ਬਣਿਆ ਆ ਇੱਥੇ। ਤੇ ਦਿਖਾ ਗੁਰਦੁਆਰਾ ਸਾਹਿਬ ਦੀ ਵੀਡੀਓ ਮਾੜੀ ਜਿਹੀ ਦਿਖਾ।
ਇਹਨੂੰ ਕਹਿੰਦੇ ਆ ਜੀ ਛੋਟਾ ਘੱਲੂਘਾਰਾ ਸਾਹਿਬ। ਤੇ ਬਾਕੀ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਦੇਖੋ ਜੀ, ਇਹ ਉਹਨਾਂ ਸਿੰਘਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਆ ਜਿਹੜੇ ਇੱਥੇ ਉਹਨਾਂ ਵੇਲਿਆਂ 'ਚ ਸ਼ਹੀਦ ਹੋ ਗਏ ਸਤਾਰਾਂ ਸੌ ਛਿਆਲੀ ਦੀ ਜੰਗ ਵਿੱਚ। ਇਸ ਕਰਕੇ ਇਹਨੂੰ ਛੋਟਾ ਘੱਲੂਘਾਰਾ ਸਾਹਿਬ ਕਿਹਾ ਜਾਂਦਾ, ਕਿਉਂਕਿ ਜੰਗ ਹੀ ਇਸ ਹਿਸਾਬ ਦੀ ਹੋਈ ਇੱਥੇ, ਮਤਲਬ ਕਿ ਯਕਦਮ ਹੀ ਘਮਸਾਨ ਪੈ ਗਿਆ, ਪਤਾ ਨਹੀਂ ਲੱਗਿਆ, ਮਾਰੋ ਧਾੜ ਪੈ ਗਈ, ਉਹਨਾਂ ਨੇ ਹਮਲਾ ਕਰਤਾ ਮੁਗਲਾਂ ਨੇ, ਤੇ ਇਸ ਲਈ ਇਹਨੂੰ ਛੋਟਾ ਘੱਲੂਘਾਰਾ ਸਾਹਿਬ ਕਿਹਾ ਜਾਂਦਾ। ਵੱਡੇ ਘੱਲੂਘਾਰਾ ਸਾਹਿਬ 'ਚ ਤਾਂ ਤੀਹ ਹਜ਼ਾਰ ਸਿੰਘ ਸ਼ਹੀਦ ਹੋਇਆ ਸੀ। ਆਹ ਦੇਖੋ ਜੀ, ਕਰਾ ਦਰਸ਼ਨ ਪਹਿਲਾਂ, ਫਿਰ ਉੱਪਰ ਦੀ ਚੱਲਦੇ ਆਂ ਤੇ ਗੱਡੀ ਖੜੇ ਕਰਕੇ ਦਰਸ਼ਨ ਕਰਵਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇਹ ਕਾਹਨੂੰਵਾਨ ਦੇ ਰੋਡ ਤੇ ਆ, ਵਿੱਚ ਨੂੰ ਰੋਡ ਚੱਲ ਜਾਂਦਾ, ਜਿਹੜੇ ਆਪਾਂ ਰੋਡ ਤੋਂ ਆਏ ਆ ਉਹ ਗੁਰਦਾਸਪੁਰ ਨੂੰ ਚੱਲ ਜਾਂਦਾ, ਤੇ ਗੁਰਦਾਸਪੁਰ ਤੋਂ ਮੁਕੇਰੀਆਂ ਵਾਲੀ ਸਾਈਡ ਤੋਂ ਆਉਣਾ ਤੇ ਖੱਬੇ ਪਾਸੇ ਨੂੰ ਮੁੜਦੇ ਨਹਿਰੋਂ ਨਹਿਰ ਤੇ ਚਾਰ ਕੁ ਕਿਲੋਮੀਟਰ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਆ। ਤੇ ਬਾਕੀ ਤੁਹਾਨੂੰ ਕਰਾਉਂਦੇ ਆ ਅੰਦਰ ਜਾ ਕੇ ਦਰਸ਼ਨ, ਜੁੜੇ ਰਹੋ ਤੁਸੀਂ। ਇੱਦਾਂ ਤੁਹਾਨੂੰ ਨਵੇਂ ਨਵੇਂ ਵਲੌਗਸ ਦੇ ਨਾਲ ਥੋੜ੍ਹਾ ਬਹੁਤਾ ਇਤਿਹਾਸ ਤੋਂ ਵੀ ਜਾਣੂ ਕਰਵਾਵਾਂ ਕਰਾਂਗੇ, ਜਿੰਨੇ ਕੁ ਜੋਗੇ ਹੈਗੇ ਆ। ਚਲੋ ਆਪਾਂ ਕੋਈ ਇੰਨੇ ਹੈ ਨਹੀਂ ਆ, ਬਾਕੀ ਤੁਸੀਂ ਇੱਦਾਂ ਹੀ ਹੌਸਲਾ ਬਣਾਈ ਰੱਖਿਆ ਕਰੋ। ਜਿਹੜਾ ਬੰਦਾ ਅੱਗੇ ਹੋਰ ਵੀ ਵਧੀਆ ਵੀਡੀਓ ਬਣਾਉਂਦਾ ਜਦੋਂ ਥੋੜ੍ਹਾ ਜਿਹਾ ਹੌਸਲਾ ਮਿਲੇ। ਆਹ ਦੇਖੋ ਜੀ, ਲਓ ਜੀ, ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਬਾਹਰ ਚੱਲ ਆ ਜਾ ਅੰਦਰ ਮੱਥਾ ਟੇਕ ਆਈਏ ਫਿਰ। ਰੁਮਾਲ ਨਹੀਂ ਬੰਨ੍ਹਣਾ? ਰੁਮਾਲ ਤਾਂ ਬੰਨ੍ਹ ਕੇ ਆ ਗੱਡੀ ਚੋਂ।
ਲਓ ਜੀ, ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ, ਇਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਆ। ਤੇ ਜਿੱਦਾਂ ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਤੇ ਮੱਥਾ ਟੇਕ ਲਿਆ ਆਪਾਂ। ਤੇ ਬੜਾ ਇਤਿਹਾਸਕ ਸਥਾਨ ਆ ਤੇ ਤੁਸੀਂ ਵੀ ਦਰਸ਼ਨ ਕਰਨ ਆ ਸਕਦੇ ਆ, ਜਿਹੜੇ ਦੂਰ ਵੀਰ ਭਰਾ ਕਦੇ ਨਹੀਂ ਆਏ ਇਸ ਇਲਾਕੇ ਵਿੱਚ। ਤੇ ਜੇ ਤਾਂ ਤੁਹਾਡਾ ਦਿਲ ਕਰੇ ਤਾਂ ਤੁਸੀਂ ਦਰਸ਼ਨ ਕਰਨ ਆ ਸਕਦੇ ਆ। ਤੇ ਇਹ ਇਹ ਰਸਤਾ ਮਤਲਬ ਗੁਰਦਾਸਪੁਰ, ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਤੇ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦਾ ਕੰਮ ਵੀ ਨਾਲ ਨਾਲ ਚੱਲੀ ਜਾਂਦਾ ਆ। ਇਹ ਸਾਰਾ ਮਾਰਬਲ ਜਿਹੜਾ ਆ ਲੱਗਦਾ ਪਿਆ ਆ, ਹੁਣ ਲੱਗਿਆ ਮੇਰੇ ਹਿਸਾਬ ਨਾਲ, ਤੇ ਰਗੜਾਈ ਹੁੰਦੀ ਪਈ ਆ। ਇਹ ਇਹ ਹਾਲ ਆ, ਇਹਦੇ ਵਿੱਚ ਕੋਈ ਕੀਰਤਨ ਸਮਾਗਮ ਹੁੰਦੇ ਆ ਜਦੋਂ ਕਿ ਜ਼ਿਆਦਾ ਸੰਗਤ ਆਵੇ। ਤੇ ਉਹ ਵੈਸੇ ਗੁਰਦੁਆਰਾ ਸਾਹਿਬ ਇੱਥੇ ਮਹਾਰਾਜ ਦਾ ਸਰੂਪ ਰੱਖਿਆ, ਜਿੱਥੇ ਪਾਠ ਚੱਲਦੇ ਰਹਿੰਦੇ ਆ ਚੌਵੀ ਘੰਟੇ। ਤੇ ਆਹ ਦੇਖੋ। ਸੋ ਤੁਸੀਂ ਇਸ ਵਲੌਗ ਨੂੰ ਦੇਖਿਓ ਤੇ ਤੁਹਾਨੂੰ ਵਧੀਆ ਲੱਗੂਗਾ। ਆਪਣੇ ਵੱਲੋਂ ਜਿੰਨਾ ਕੁ ਬਣ ਸਕੇ ਆਪਣੇ ਕੋਲੋਂ ਵਧੀਆ ਹੀ ਬਣਾਈ ਹੈ ਵੀਡੀਓ। ਤੇ ਇੱਦਾਂ ਹੀ ਨਵੀਂ ਨਵੀਆਂ ਵੀਡੀਓ ਦੇ ਨਾਲ ਆਪਾਂ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਲਈ। ਤੇ ਤੁਸੀਂ ਬਸ ਹੌਸਲਾ ਅਫਜ਼ਾਈ ਕਰਿਆ ਕਰੋ ਤੇ ਐਪਰੀਸ਼ੀਏਟ ਕਰਿਆ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਆਪਾਂ ਇੱਦਾਂ ਹੀ ਨਵੇਂ ਨਵੇਂ ਵਲੌਗ ਤੁਹਾਨੂੰ ਦਿਖਾਉਂਦੇ ਰਹਿਣਾ ਆ। ਬਾਕੀ ਮਿਲਦੇ ਆ ਨਵੇਂ ਵਲੌਗ ਦੇ ਨਾਲ, ਤੇ ਜੁੜੇ ਰਹੋ ਧਾਮੀ ਵਲੌਗ ਦੇ ਨਾਲ। ਨਾਲ ਚੱਲ ਵੀ ਮਿੱਤਰਾ, ਆਹ ਗੱਡੀ ਲੱਗੀ ਆ ਆਪਣੀ ਤੇ ਪਾਈਏ ਚੱਲ। ਜੁੱਤੀਆਂ ਤੇ ਉਧਰ ਲਾਈਆਂ ਮੇਰੇ ਹਿਸਾਬ ਨਾਲ, ਹਨਾ?
ਹਾਂਜੀ।
ਚੱਲ ਆ ਜਾ ਫਿਰ,
ਆਪਾਂ ਚੱਲ ਗਏ ਪੁੱਠੀ ਸਾਈਡ।
ਆ ਲੈ ਫੜ।
ਫਤਿਹ ਵੀ ਮਿੱਤਰਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਪੂਰਾ ਆਪਾਂ ਚੰਟ ਕਰਨਾ ਆ ਤੇ ਵਧੀਆ ਵੀਡੀਓ ਵੀਡੀਓ ਬਣਾਉਂਦਾ ਆਪਦਾ ਤਾਂ। ਤੇ ਬਾਕੀ ਮਿਲਦੇ ਨਵੇਂ ਵਲੌਗ ਦੇ ਨਾਲ, ਤੇ ਇੱਥੇ ਵਲੌਗ ਦੀ ਸਮਾਪਤੀ ਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲੱਗੂਗਾ ਇਹ ਗੁਰਦੁਆਰਾ ਸਾਹਿਬ ਆ, ਘੱਲੂਘਾਰਾ ਸਾਹਿਬ, ਕਾਹਨੂੰਵਾਨ ਛੰਭ, ਛੋਟਾ ਘੱਲੂਘਾਰਾ ਸਾਹਿਬ।